Dasuya 'ਚ ਕੰਢੀ ਕਨਾਲ ਨਹਿਰ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਣ ਨਾਲ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ। ਅੱਜ ਸਵੇਰੇ Dasuya ਦੇ ਪਿੰਡ ਬਾੜਲਾ ਨੇੜੇ ਇੱਕ ਨਹਿਰ ਵਿੱਚ ਅਣਪਛਾਤੇ ਵਿਅਕਤੀ ਦੀ ਲਾਸ਼ ਤੈਰਦੀ ਮਿਲੀ। ਜਾਣਕਾਰੀ ਦਿੰਦੇ ਹੋਏ ਬਾੜਲਾ ਨਿਵਾਸੀ ਨਰਿੰਦਰ ਸਿੰਘ ਰਾਣਾ ਨੇ ਦੱਸਿਆ ਕਿ ਮੈਂ ਸਵੇਰੇ 7 ਵਜੇ ਨਹਿਰ ਦੇ ਕਿਨਾਰੇ ਸੈਰ ਕਰ ਰਿਹਾ ਸੀ ਤਾਂ ਮੈਂ ਨਹਿਰ 'ਚ ਇੱਕ ਵਿਅਕਤੀ ਦੀ ਲਾਸ਼ ਤੈਰਦੀ ਦੇਖੀ, ਜਿਸ ਤੋਂ ਬਾਅਦ ਮੈਂ ਹੋਰ ਪਿੰਡ ਵਾਸੀਆਂ ਨੂੰ ਇਸ ਦੀ ਸੂਚਨਾ ਦਿੱਤੀ ਤੇ ਅਸੀਂ ਮੌਕੇ ਤੇ ਪਹੁੰਚ ਕੇ ਜਾਣਕਾਰੀ ਪੁਲਿਸ ਨਾਲ ਸਾਂਝੀ ਕੀਤੀ। ਇਸੇ ਦੌਰਾਨ ਮੌਕੇ ਤੇ ਪਹੁੰਚੇ ਥਾਣਾ Dasuya ਦੇ ਐਸਆਈ ਬਲਵੰਤ ਸਿੰਘ ਨੇ ਦੱਸਿਆ ਕਿ ਲੋਕਾਂ ਦੇ ਸਹਿਯੋਗ ਨਾਲ ਉਕਤ ਵਿਅਕਤੀ ਦੀ ਲਾਸ਼ ਨੂੰ ਨਹਿਰ 'ਚੋਂ ਬਾਹਰ ਕੱਢ ਲਿਆ ਗਿਆ ਹੈ। ਵਿਅਕਤੀ ਦੀ ਉਮਰ 50 ਸਾਲ ਦੇ ਕਰੀਬ ਜਾਪਦੀ ਹੈ ਤੇ ਮ੍ਰਿਤਕ ਦੀ ਲਾਸ਼ ਨੂੰ ਸ਼ਨਾਖਤ ਲਈ Dasuya ਦੇ ਸਿਵਲ ਹਸਪਤਾਲ ਵਿੱਚ ਰੱਖਿਆ ਗਿਆ ਹੈ ਅਤੇ ਇਸ ਸੰਬੰਧੀ ਨੇੜਲੇ ਸਾਰੇ ਥਾਣਿਆਂ ਨੂੰ ਸੂਚਨਾ ਦੇ ਦਿੱਤੀ ਗਈ ਹੈ।
ਨਰਿੰਦਰ ਸਿੰਘ।
ਨਰਿੰਦਰ ਸਿੰਘ ਜੀ, ਜਿਹੜੀ ਆ ਬੋਡੀ ਆਈ ਹੈ, ਕਦੋਂ ਆਈ, ਕੀ ਮਾਮਲਾ ਸੀ ਇਹ ਪੂਰਾ?
ਇਹ ਸਵੇਰੇ ਸਵੇਰੇ ਤਲਵਾੜੇ ਵਾਲੀ ਸਾਈਡ ਤੋਂ ਆਉਂਦੀ ਪਈ ਸੀ। ਅਸੀਂ ਸਵੇਰੇ ਨਹਿਰ ਤੇ ਘੁੰਮਦੇ ਪਏ ਸੀ ਤੇ ਵਿੱਚ ਡੈੱਡ ਬੋਡੀ ਜਾਪੀ ਨਹਿਰ ਦੇ ਵਿੱਚ ਤੇ ਪੁਲਿਸ ਨੂੰ ਇਤਲਾਹ ਕੀਤੀ ਹੈ ਤੇ ਪੁਲਿਸ ਆਈ ਹੈ ਤੇ ਡੈੱਡ ਬੋਡੀ ਕੱਢਤੀ ਹੈ, ਹਲੇ ਸ਼ਨਾਖਤ ਨਹੀਂ ਹੋਈ ਇਹਦੀ।
ਅੱਛਾ, ਇਹ ਪਤਾ ਨਹੀਂ ਲੱਗਾ ਬੰਦਾ ਕਿੱਥੋਂ ਦਾ ਹੈ?
ਬੰਦਾ ਨਹੀਂ ਕੋਈ ਪਤਾ ਨਹੀਂ ਲੱਗਾ ਜੀ।
ਕਿੰਨੀ ਕੁ ਉਮਰ ਲੱਗ ਰਹੀ ਹੈ ਬੰਦੇ ਦੀ?
ਉਮਰ ਘੱਟੋ ਘੱਟ 40-45 ਸਾਲ।
ਠੀਕ। ਬਲਵੰਤ ਜੀ, ਆ ਜਿਹੜੇ ਡੈੱਡ ਬੋਡੀ ਮਿਲੀ ਹੈ, ਕੀ ਜਾਣਕਾਰੀ ਪੂਰੀ ਇਹਦੀ?
ਭਾਜੀ, ਪਿੰਡ ਵਾਲੋ ਇੱਕ ਬਡਲਾ ਪਿੰਡ ਪੈਂਦਾ ਸਾਡੇ, ਕੰਢੀ ਕਨਾਲ ਨਹਿਰ ਆ, ਉੱਥੇ ਕੋਈ ਤਲਵਾੜੇ ਸਾਈਡ ਤੋਂ ਡੈੱਡ ਬੋਡੀ ਆਈ ਸੀ। ਮੈਨੂੰ ਪਿੰਡ ਦੇ ਬੰਦਿਆਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਡੈੱਡ ਬੋਡੀ ਕੋਈ ਆ ਰਹੀ ਆ, ਤਾਂ ਮੈਂ ਇੱਥੇ ਮੌਕੇ ਤੇ ਆ ਕੇ ਇਹ ਨਾਮ ਨੂੰ ਵਿਅਕਤੀ ਹਾਲੇ ਤੱਕ ਟਰੇਸ ਨਹੀਂ ਹੋਈ। ਜਦੋਂ ਇਹਨੂੰ 72 ਘੰਟਿਆਂ ਵਾਸਤੇ ਅਸੀਂ ਸਿਵਲ ਹਸਪਤਾਲ ਡੈੱਡ ਹਾਊਸ 'ਚ ਰੱਖਣ ਲੱਗੇ ਆ। ਜੇ ਟਰੇਸ ਹੋ ਜਾਂਦੀ, ਸਾਰੇ ਇਲਾਕੇ ਵਿੱਚ ਆਪਾਂ ਉਹਦੀ ਨੁਮਾਇੰਦਗੀ ਕਰਾਵਾਂਗੇ ਵੀ ਕੋਈ ਡੈੱਡ ਬੋਡੀ ਕਿਸੇ ਦੀ ਕੋਈ ਗੁੰਮ ਹੋਇਆ ਬੰਦਾ, ਤਾਂ ਉਹਦੀ ਆਪਾਂ ਇਤਲਾਹ ਦੇ ਦਿੰਦੇ ਆ। ਹਾਜੀਪੁਰ ਤਲਵਾੜੇ ਵੀ ਦਿੰਦੇ ਆ ਵੀ ਜੇ ਕਿਸੇ ਗੁੰਮਸ਼ੁਦਗੀ ਲਿਖੀ ਆ ਤਾਂ ਉਹਦੇ ਹਿਸਾਬ ਨਾਲ ਆਪਾਂ ਕਾਰਵਾਈ ਅਮਲ ਵਿੱਚ ਲਿਆਵਾਂਗੇ।